ਵਾਹਿਰ ਜੀ ਦਾ ਖਾਲਸਾ ਵਾਹਿਰ ਜੀ ਦੀ ਫਤਿਹ ਸਿੱਖ ਹਮੇਸ਼ਾ ਹੀ ਕਾਲ ਤਖਸਬ ਨੂੰ ਨਤਮਸਤਕ ਹੁੰਦਾ ਹੈ ਸਾਡਾ ਅੱਜ ਇੱਥੇ ਆਉਣ ਦਾ ਸ੍ਰੀ ਹਰਗੋਬਿੰਦ ਪਾਸ਼ਾ ਮਹਾਰਾਜ ਜੀ ਦੇ ਤਖਤ ਤੇ ਆਉਣ ਦਾ ਇੱਕ ਵਿਸ਼ੇਸ਼ ਕਾਰਨ ਹੈ ਕਿ ਦਾਸ 1988 ਤੋਂ ਉਮਰਤਾਰੀ ਹੈ ਕਦੇ ਵੀ ਕੋਈ ਇਹੋ ਜਿਹੀ ਹੁਣਤਾ ਹੀ ਟਲਾਈ ਨਹੀਂ ਆਈ ਜਿਹਦੇ ਨਾਲ ਮੈਨੂੰ ਜਾਂ ਮੇਰੇ ਸਿੱਖ ਪੰਥ ਨੂੰ ਮੇਰੀਆਂ ਸੇਵਾਵਾਂ ਤੋਂ ਨਿਮੋਸ਼ੀ ਦਾ ਸਾਹਮਣਾ ਕਰਨਾ ਪਵੇ ਪਰ ਅਫਸੋਸ ਹੋਇਆ ਕਿ ਕੁਝ ਵਿਅਕਤੀ ਜਿਹੜੇ ਆਪ ਪਤਿਤ ਹੈਗੇ ਆ ਜਿਹੜੇ ਸਿੱਖ ਰਹਿਤ ਮਰਯਾਦਾ ਦੇ ਭਗਾਉੜੇ ਆ ਜਿਨ੍ਹਾਂ ਨੂੰ ਸਿੱਖੀ ਦਾ ਊੜਾ ਜਿਹੜਾ ਵੀ ਸਮਝਣੀ ਹੈ ਉਹ ਅਮਰੀਕਾ ਦੀ ਧਰਤੀ ਤੇ ਰਹਿੰਦੇ ਆ ਤੇ ਆਪਣਾ ਚਾਚਾ ਕਰਕੇ ਉਹਨੂੰ ਲੋਕ ਜਾਣਦੇ ਆ ਜਿਹੜਾ ਕਦੇ ਇੰਜਣ ਮਹਿਕਮਾ ਗਰੁੱਪ ਵਗੈਰਾ ਚਲਾ ਕੇ ਉਹ ਬਦਮਾਸ਼ੀ ਕਰਦੇ ਆ ਉਹਨਾਂ ਨੇ ਪਹਿਲਾਂ ਇੱਕ 20 ਮੈਂਬਰਾਂ ਦੀ ਲਿਸਟ ਜਾਰੀ ਕੀਤੀ ਸੀ ਕਿ ਇਹਨਾਂ ਨੂੰ ਸ਼ੋਧਿਆ ਜਾਊਗਾ ਜਿਹਦੇ ਵਿੱਚੋਂ ਇੱਕ ਸਾਡਾ ਛੋਟਾ ਵੀਰ ਗੁਰਪ੍ਰੀਤ ਹਰੀ ਨਾਉ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਪਿਛਲੇ ਦਿਨਾਂ ਤੋਂ ਇੱਕ 15 ਵਿਅਕਤੀਆਂ ਦੀ ਲਿਸਟ ਜਾਰੀ ਕੀਤੀ ਹੈ ਜਿਹਦੇ ਉੱਤੇ ਕਿਹਾ ਗਿਆ ਕਿ ਇਹਨਾਂ ਲੋਕਾਂ ਦਾ ਕਾਰਨ ਕਰਕੇ ਜਿਹੜੀ ਐਨਐਸਏ ਅਮਰਤਪਾਲ ਨੌਜਵਾਨ ਦੀ ਵਧਈ ਹੈ। ਅਸੀਂ ਅੱਜ ਲੋਕ ਤਾਂ ਉਹਨਾਂ ਕਦੇ ਕਿਤੇ ਪਬਲਿਕ ਪਲੇਸ ਤੇ ਆਣ ਕੇ ਵੀ ਨਹੀਂ ਕਹਿਣ ਨੂੰ ਤਿਆਰ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਨਾ ਸਾਡਾ ਐਨਐਸ ਵਧਾਉਣ ਵਿੱਚ ਕੱਲ ਕੋਈ ਰੋਲ ਸੀ ਤੇ ਨਾ ਅੱਜ ਅਸੀਂ ਐਨਐਸਏ ਵਰਗੇ ਕਾਲੇ ਕਾਨੂੰਨ ਦੀ ਪੁਰਜੋਰ ਨਿੰਦਾ ਕਰਦੇ ਹਾਂ ਕਿਸੇ ਤੇ ਲੱਗਣੀ ਨਹੀਂ ਚਾਹੀਦੀ ਪਰ ਹਾਂ ਜਿਨੇ ਜੋ ਕਰਤੂਤਾਂ ਕੀਤੀਆਂ ਉਹਨੂੰ ਉਹਦੇ ਅਨਸਾਰ ਹੀ ਸਜ਼ਾ ਮਿਲਣੀ ਵੀ ਜ਼ਰੂਰੀ ਹੈ ਅਸੀਂ ਆਪਣਾ ਪੱਖ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਆਏ ਆਂ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਤਖਤ ਨੂੰ ਨਮਸਕਾਰ ਕਰਕੇ ਸਮੁੱਚੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਕੋਈ ਲਿਖਤੀ ਬਿਆਨ ਜਾਂ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਵਾਸਤਾ ਨਹੀਂ ਹੈ ਪਰੰਤੂ ਸਾਡੀ ਸ਼ਬੀ ਨੂੰ ਖਰਾਬ ਕਰਨ ਵਾਸਤੇ ਕੁਝ ਸ਼ਰਾਬੀ ਨਸਈ ਕਿਸਮ ਦੇ ਲੋਕ ਜਿਹੜੇ ਇਹ ਬਾਬਲ ਵਾਲਾ ਖੜਾ ਕਰ ਰਹੇ ਆ ਤੇ ਉਹਨਾਂ ਨੇ ਵਾਰਸ ਪੰਜਾਬ ਦੇ ਨਾਂ ਦੇ ਕਰਕੇ ਪਾਰਟੀ ਬਣਾਈ ਆ ਪੰਥ ਨੂੰ ਰਿਪਰੈਜ਼ੈਂਟ ਕਰਨ ਦਾ ਦਾਵਾ ਕਰ ਦਿਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਸੀਂ ਕਹਿ ਬੇਨਤੀ ਕਰਨਾ ਹੈ ਕਿ ਇਹਨਾਂ ਲੋਕਾਂ ਤੇ ਸਖਤ ਸਟੈਂਡ ਲਿਆ ਜਾਵੇ ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਜਿੰਨੀਆਂ ਇਹਨਾਂ ਦੀਆਂ ਆਪ ਖੁਦਰੀਆਂ ਗੱਲਾਂ ਉਹਦਾ ਕਰਕੇ ਇੱਕ ਭਰਾ ਮਾਰੂ ਯੰਗ ਵਿੱਚ ਵਾਧਾ ਹੋ ਸਕਦਾ ਹੈ ਕਾਰਨ ਕੀ ਰਿਹਾ ਤੁਹਾਡਾ ਲਿਛਕ ਨਾਮ ਕਿਉਂ ਆ ਦੇਖੋ ਜੀ ਸਾਡਾ ਛੋਟਾ ਨੌਜਵਾਨ ਵੀਰ ਕਤਲ ਕਰ ਦਿੱਤਾ ਗੁਰਪ੍ਰੀਤ ਸਿੰਘ ਹਰੀਨੋ ਅਸੀਂ ਉਹਦੀ ਕਤਲ ਦੀ ਪੂਰੀ ਜਿਹੜੀ ਜਾਂਚ ਟੀਮ ਆ ਜਾਂ ਉਹਦਾ ਪਰਿਵਾਰ ਆ ਅਸੀਂ ਪਹਿਲੇ ਦਿਨ ਤੋਂ ਖੜੇ ਹੋਏ ਆ ਕਿਉਂਕਿ ਸਾਡਾ ਮੈਂਬਰਸ ਏਸੇ ਵਜ੍ਹਾ ਕਰਕੇ ਕਿਉਂਕਿ ਜਦੋਂ ਵੀ ਕੋਈ ਗੱਲ ਚੱਲਦੀ ਹੈ ਤੇ ਦੋ ਧੜੇ ਹੁੰਦੇ ਨੇ ਏ ਤੇ ਬੀ ਅਸੀਂ ਗੁਰਪ੍ਰੀਤ ਹਰੀਨਾਉਂ ਦੇ ਸਮਰਥਕ ਲਾ ਲਓ ਉਸ ਪਰਿਵਾਰ ਦੇ ਹਤੈਸ਼ੀ ਲਾ ਲਓ ਪਰਿਵਾਰ ਦੇ ਮਦਦਗਾਰ ਲਾ ਲਓ ਅਸੀਂ ਉਸ ਪਾਸੇ ਖੜੇ ਆ ਇੱਕ ਲਿਸਟ ਬਣੀ ਬਣੀ ਹੋ ਸਕਦੀ ਹੈ ਵੈਸੇ ਤਾਂ ਇਸ ਲਿਸਟ ਦੀ ਪ੍ਰਮਾਣਿਕਤਾ ਜਿਹੜੀ ਉਹ ਸ਼ੱਕ ਦੇ ਘੇਰੇ ਚ ਆ ਹਾਂ ਹੋ ਸਕਦਾ ਕਿ ਉਹਨਾਂ ਨੇ ਕਿਹਾ ਹੋਵੇ ਕਿ ਆ ਆ ਫਲਾਨਾ ਇੰਟੈਲੀਜੈਂਸ ਦੀ ਇਨਪੁਟ ਹੋ ਸਕਦੀ ਹੈ ਕਿ ਜਿੱਦਾਂ ਇਹਨਾਂ ਨੇ ਪਹਿਲਾਂ 20 ਦੀ ਲਿਸਟ ਜਾਰੀ ਕੀਤੀ ਸੀ ਕੁਮਾਰਤਾ 19 ਰਹਿ ਗਏ ਵੀ ਹਾਂ ਹੋ ਸਕਦਾ ਵੀ ਬਾਕੀ ਹੋਵੇ ਉਹਨਾਂ ਨੇ ਲਾ ਦਿੱਤੀ ਵੀ 15 ਬੰਦਿਆਂ ਨੂੰ ਖਤਰਾ ਪਰ ਅਸੀਂ ਸਾਨੂੰ ਭੈ ਕਿਸੇ ਦਾ ਨਹੀਂ ਹੈਗਾ ਭੈ ਕਾ ਹੂੰ ਕੋ ਦੇਤ ਨੇ ਨਾ ਪਹਿਮਾਨਤ ਆਂ ਅਸੀਂ ਗੁਰੂ ਪਾਤਸ਼ਾਹ ਦੇ ਭਰੋਸੇ ਤੇ ਚੱਲਣ ਵਾਲੇ ਆਂ ਸਾਨੂੰ ਕਿਸੇ ਦਾ ਕੋਈ ਡਰ ਦੁਰ ਨਹੀਂ ਹੈਗਾ ਪਰੰਤੂ ਅਸੀਂ ਸੁਚੇਤ ਜ਼ਰੂਰ ਆਂ ਜੇ ਇੰਟੈਲੀਜੈਂਸੀ ਦੀ ਇਨਪੁਟ ਹੈ ਤੇ ਫੇਰ ਉਹਨਾਂ ਲੋਕਾਂ ਦੀਆਂ ਜੈਪਾਲ ਭੁੱਲਰ ਦੇ ਨਾਲ ਹੋਰ ਗੈਂਗਸਟਰਾਂ ਦੇ ਨਾਲ ਬਹੁਤ ਕੁਝ ਅੱਜ ਜੱਗ ਜਾਰ ਹੋ ਗਿਆ ਪਿਛਲੇ ਦਿਨੀ ਸਾਬਕਾ ਮੰਤਰੀ ਨੇ ਵੀ ਕਈ ਕੁਝ ਯਾਰ ਕੀਤਾ ਹੋਰ ਵੀ ਗਾਹੇ ਬਗਾਹੇ ਚੱਲ ਰਿਹਾ ਅਫਸੋਸ ਇਸੇ ਗੱਲ ਦਾ ਹੈ ਕਿ ਗੁਰੂ ਬਾਣੀ ਦੇ ਵਾਕ ਅਨਸਾਰ ਇਹ ਲੋਕ ਇਹੋ ਜਿਹੇ ਨੇ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਥ ਦੇ ਜੇ ਨਾ ਵੈ ਉਤਰੇ ਨਹੀਂ ਮੈਲ ਇਹ ਅੰਦਰੋਂ ਝੂਠੇ ਨੇ ਸਿੱਖੀ ਵਾਲਾ ਪਹਿਰਾਵਾ ਬਣਾਇਆ ਹੋਇਆ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਕੁਝ ਨਸ਼ਈ ਕਿਸਮ ਦੇ ਲੋਕ ਇਹਨਾਂ ਨੇ ਇਕੱਠੇ ਕੀਤੇ ਹੋਏ ਨੇ ਕਿਉਂਕਿ ਇਹ ਨਸ਼ੇ ਨਸ਼ੇ ਦੂਰ ਕਰਨ ਦਾ ਦਾਵਾ ਕਰਦੇ ਸੀ ਆਪ ਦੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਨਸ਼ੇ ਵਿੱਚ ਗ੍ਰਸਤ ਆ ਸੋ ਇਸ ਕਰਕੇ ਅੱਜ ਅਸੀਂ ਸਿੰਘ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਆ ਕਿ ਇਹ ਜਿਹੜੀ ਹੋ ਰਹੀ ਆ ਗੱਲ ਇਹਦੇ ਤੇ ਰੋਕਾ ਲਾਉਣਾ ਚਾਹੀਦਾ ਜਿਹੜੇ ਲੋਕਾਂ ਨੇ ਗਲਤ ਜੀ ਇਹ ਪੰਥ ਦੇ ਗਰਦਾਰ ਨੇ ਫਲਾਂ ਨੇ ਮਾਰੂਗਾ ਜੀ ਤਰਸਦੀ ਫੇਰ ਦਾ ਵੀ ਨਾ ਜੀ ਉਹ ਬੰਦਾ ਵੀ ਅਮਰਪਾਲ ਦੇ ਨਾਲ ਸਬੰਧ ਰੱਖਦਾ ਦੇਖੋ ਸਰਦਾਰ ਸਾਹਿਬ ਇਸੇ ਕਰਕੇ ਤੇ ਖਦਸ਼ੇ ਨੇ ਨਾ ਹੁਣ ਮੈਂ ਤਾਂ ਅਸੀਂ ਤਾਂ ਨਿਹੰਗ ਦਾ ਕੀ ਮਤਲਬ ਹੁੰਦਾ ਉਹ ਤਾਂ ਤਿਆਰ ਹੀ ਹੁੰਦਾ ਮੌਤ ਲਈ ਮੇਰੇ ਸਾਡੇ ਨਾਲ ਜਿਹੜੇ ਹੋਰ 14 15 ਲੋਕ ਨੇ ਉਹ ਵੀ ਤਾਂ ਚਿੰਤਤ ਨੇ ਉਹਨਾਂ ਦੇ ਪਰਿਵਾਰ ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਦੇਖਣਾ ਸਰਕਾਰ ਨੇ ਦੇਖਣਾ ਉਹਨਾਂ ਨੇ ਕੀ ਕਰਨਾ ਪਰ ਸਾਡੀ ਦੌੜ ਹੈਗੀ ਸ੍ਰੀ ਅਕਾਲ ਤਖਸਾਲ ਸਾਹਿਬ ਮੁਸਤਫਾ ਲਿਸਟ ਕਿੱਥੋਂ ਗਈ ਹੈ ਔਰ ਲਿਸਟ ਕਿੱਥੋਂ ਜਾਰੀ ਹੋਈ ਤੁਹਾਡੇ ਲੋ ਜਾਰੀ ਕੀਤੀ ਜਾਂਦੀ ਕਿ ਉਹਨਾਂ ਕਢਵਾਈ ਗਈ ਦੇਖੋ ਜੀ ਕਿੱਥੋਂ ਜਾਰੀ ਹੋਈ ਹੈ ਤੇ ਬਘੇਲਾ ਹੀ ਦੱਸ ਸਕਦਾ ਹੈ ਨਾ ਵੀ ਕੌਣ ਕਿੱਥੋਂ ਕੀ ਸਾਨੂੰ ਤਾਂ ਅਜੇ ਤੱਕ ਪਤਾ ਹੀ ਨਹੀਂ ਲੱਗਾ ਨਾ ਉੱਤੇ ਕੋਈ ਮੋਹਰ ਆ ਨਾ ਆਰਟੀਆਈ ਦੀ ਮੋਹਰ ਆ ਨਾ ਕੋਈ ਦੂਜੀ ਮੋਹਰ ਆ ਕੁਝ ਵੀ ਨਹੀਂ ਹੈਗਾ ਉਹਦੇ ਉੱਤੇ ਤੋਂ ਇਸ ਕਰਕੇ ਉਹਦੀ ਪ੍ਰਮਾਣਿਕਤਾ ਦੇ ਉੱਤੇ ਸ਼ੱਕ ਆ ਇਸੇ ਕਰਕੇ ਅੱਜ ਕੱਲ ਤੱਕ ਸਾਹਿਬ ਤੁਸੀਂ ਕਹਿੰਦੇ ਹੋ ਕਿ ਇਹ ਜਿਹੜੇ 9 ਜਣਾਂ ਦੇ ਨਾਮ ਆਏ ਆ ਕਿ ਅਮਰਤਪਾਲ ਦੀ ਐਨਐਸਐ ਵੀ ਤੋਂ ਚ ਤੁਹਾਡਾ ਕੋਈ ਯੋਗਦਾਨ ਨਹੀਂ ਸਰਦਾਰ ਸਾ ਲਾ ਉਥੇ ਵਰਬਲੀ ਗੱਲਾਂ ਨਾਲ ਨਹੀਂ ਹੋ ਸਕਦਾ ਮੈਂ ਕੋਈ ਐਮਪੀ ਨਹੀਂਗਾ ਮੈਂ ਕੋਈ ਮਨਿਸਟਰ ਨਹੀਂਗਾ ਮੈਂ ਕੋਈ ਐਮਐਲਏ ਨਹੀਂ ਹੈਗਾ ਕਿ ਮੇਰੇ ਕਹਿਣਾ ਐਨਐਸਏ ਵੱਜੂ ਜਾਂ 15 ਵਿੱਚੋਂ ਕੋਈ ਇਦਾਂ ਦਾ ਹੋਵੇ ਜੇ ਇਹਨਾਂ ਦੇ ਕੋਲ ਹੈ ਤੇ ਕੋਈ ਲਿਖਤੀ ਸਾਡਾ ਬਿਆਨ ਵੀ ਕਢਾ ਲੈਂਦੇ ਉਹ ਪਬਲਿਸ਼ ਕਰਦੇ ਇਸ ਬਾਲਾ ਰੋਲਾ ਕੀ ਹੈ ਇੱਕ ਇੱਕ ਤੁਸੀਂ ਕਿਹਾ ਕਿ ਸ਼ਰਾਬੀਆਂ ਦਾ ਕੱਟ ਹੈ ਕਿ ਦਮਦਮਾ ਸਾਹਿਬ ਤੇ ਇੱਕ ਵੱਡਾ ਕੱਟ ਹੋਇਆ ਸਾਰੇ ਸ਼ਰਾਬੀਆਂ ਦਾ ਕੱਟ ਹੋ ਸਕਦਾ ਜਾਂ ਨਸ਼ੀਆਂ ਦਾ ਕੱਟ ਸੀ ਦੇਖੋ ਜੀ ਮੁੱਖ ਬਲਾ ਦਾ ਕੌਣ ਹੈ ਪਤਤ ਹੈ ਸਖਰੇਤ ਮਰਜਾਦ ਕਹਿੰਦੀ ਹੈ ਕਿ ਪਤਤ ਬੰਦਾ ਉਪਦੇਸ਼ ਨਹੀਂ ਕਰ ਸਕਦਾ ਅਮਾਨ ਸਿੰਘ ਮਾਨ ਕੀ ਸਿਆਸੀ ਸਟੇਜ ਤੇ ਅਮਾਨ ਸਿੰਘ ਖਾਰਾ ਕੀ ਹੈ ਸਿਆਸੀ ਸਟੇਜ ਤੇ ਕਰ ਸਕਦੇ ਅਮਾਨ ਸਿਆਸੀ ਪਾਰਟੀਆਂ ਬਣਾਉਣ ਪਰ ਪੰਥ ਤੇ ਪੰਜਾਬ ਨੂੰ ਖਤਰੇ ਦੀ ਗੱਲ ਕਹਿਣ ਵਾਲੇ ਆਪ ਖੁਦ ਨਸ਼ਈ ਹੈਗੇ ਆ ਪੰਥਕ ਵੀ ਹੈ ਨਾ ਨਾਲ ਪੰਥ ਦਾ ਵੀ ਰੋਲਾ ਪਾਉਂਦੇ ਹਨ ਸਿਆਸੀ ਸਿਆਸੀ ਤੇ ਜੋ ਮਰਜ਼ੀ ਕਰਦੇ ਨੇ ਅਮਾਨ ਸਿੰਘ ਖਾਰਾ ਬਾਰੇ ਕੀ ਕਹਿਣਾ ਚਾਹੋਗੇ ਅਮਾਨ ਸਿੰਘ ਖਾਰਾ ਦੇਖੋ ਪਤਤ ਆਦਮੀ ਆ ਪਿਓ ਪੁੱਤ ਦੋਵੇਂ ਪਤਤ ਹੈ ਪਿਓ ਕਲ ਫਲਾਉਂਦਾ ਹੈ ਸਿਰ ਗੁੰਮ ਹੈ ਉਹ ਪ੍ਰਚਾਰ ਨਹੀਂ ਕਰ ਸਕਦੇ ਸਿੱਖੀ ਦਾ ਇਥੋਂ ਤੱਕ ਅਕਾਲੀ ਦਲ ਦਾ ਜਿਹੜਾ ਬਲਾਰਾ ਅਰਸ਼ ਕਲੇਰ ਉਹ ਵੀ ਪੱਤ ਤ ਹੈ। ਆਵਾਰਸ਼ ਪੰਜਾਬ ਦਾ ਵੀ ਬਲਾਰਾ ਪੱਤ ਤ ਹੈ। ਇਹ ਤਾਂ ਸਾਰੀਆਂ ਅਕਾਲੀ ਅਕਾਲ ਦੇ ਪੁਜਾਰੀ ਹੁੰਦੇ ਆ ਨਾ ਕਿ ਪੱਤ ਹੁੰਦੇ ਆ। ਅਕਾਲੀ ਦਲ ਸਿਆਸੀ ਜਮਾਤ ਹੋਈ ਹੈ ਨਾ ਤੇ ਸਿਆਸੀ ਜਮਾਤ ਦੇ ਵਿੱਚ ਜ਼ਿਆਦਾਤਰ ਪੱਤੇ ਤਾਂ ਉਹਦੇ ਵਿੱਚ ਪਾਪਾ ਵੀ ਇੱਕ ਫਰਕ ਹੈ। ਤੇ ਇਧਰ ਵੀ ਸਾਰੇ ਪੱਤ ਤ ਜਿੰਨੇ ਤੁਰੇ ਫਿਰਦੇ ਨੇ ਅੱਧਿਓ ਵੱਧਦੇ ਨਸ਼ੇ ਦੇ ਐਨਡੀਪੀਐਸ ਦੇ ਪਰਚੇ ਨੇ। ਨਹੀਂ ਪਰ ਅਮਰਤਪਾਲ ਨਾਲ ਰੋਲਾ ਕੀ ਹੈ? ਅਮਰਤਪਾਲ ਨਾਲ ਰੋਲਾ ਸਿਧਾਂਤਕਾ ਜੀ ਜਨਾਨੀ ਦੀ ਲੜਾਈ ਪਿੱਛੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਜਨਾਲੇ ਲੈ ਕੇ ਜਾਣਾ। ਹੂੰ। ਇੱਕ ਗੁਰਸਖ ਬੱਚੇ ਨੂੰ ਕੁੱਟਣਾ ਉਹਦੀ ਪਿੱਠ 'ਚ ਡੰਡਾ ਦੇਣਾ ਉਹਦੇ ਕੇਸਾਂ ਦੀ ਬੇਦਵੀ ਕਰਨੀ ਹਾਂਜੀ ਪਰ ਇੱਕ ਨੌਜਵਾਨ ਦਾ ਕਤਲ ਕਰਾ ਦੇਣਾ ਇਹ ਰੋਲੇ ਨੇ ਇੱਕ ਨੌਜਵਾਨ ਨੂੰ ਛਡਾਉਣ ਦੀ ਖਾਤਰ ਵੀ ਉੱਥੇ ਗਏ ਸੀ ਨਾ ਇਸ ਟਾਈਮ ਨੌਜਵਾਨ ਬਾਹਰ ਅਭੇਸ਼ਕ ਕੋਸਫਾ ਤੋਂ ਦੂਰ ਹੋ ਚੁੱਕਾ ਆ ਬਾਹਰ ਨੇ ਦੇਖੋ ਜੀ ਇਹ ਤਾਂ ਫਿਰ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਆ ਨਾ ਇਹ ਵੇਖਣਾ ਪਏਗਾ ਆਪਾਂ ਨੂੰ ਪਰ ਜਿਹੜਾ ਨੌਜਵਾਨ ਇਸ ਟਾਈਮ ਜਿਹਨੂੰ ਛਡਾਉਣ ਵਾਸਤੇ ਇਕੱਠ ਕੀਤਾ ਗਿਆ ਸੀ ਉਹ ਨੌਜਵਾਨ ਹੀ ਬਾਹਰ ਆ ਜੀ ਜੀ ਜਾਣਾ ਦੇਖੋ ਉਹ ਉਹ ਵੀ ਆਪਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਹੋਊਗਾ ਤੁਸੀਂ ਹਫ਼ਤਾ ਤੱਕ ਵੇਟ ਕਰੋ ਸਾਰਾ ਕੁਝ ਸੱਚ ਆ ਜਾਊਗਾ ਸਾਹਮਣੇ ਧੰਨਵਾਦ